ਅਟਾਰਸੀ ਦੀ ਧਰਤੀ ਤੇ ਕਿਰਪਾ ਹੋਈ, ਪ੍ਰਮਾਤਮਾ ਨੇ ਕਲਯੁਗ ਦੀ ਡਿਊਟੀ ਲਾਈ ਕਿ ਇਹਨਾਂ ਨੂੰ, ਅਟਾਰਸੀ ਵਾਲਿਆਂ ਨੂੰ ਦੱਸ ਦੇ। ਜਿਵੇਂ ਜੰਮੂ ਦੀ ਗੱਲ ਚੱਲਦੀ ਸੀ ਕਿ ਜੰਮੂ ਵਾਲਿਆਂ ਨੂੰ ਵੀ ਇਸ਼ਾਰੇ ਕੀਤੇ ਕਿ ਪ੍ਰਮਾਤਮਾ ਦੀ ਕਿਵੇਂ ਗੱਲ ਮਾਤ ਲੋਕ ਤੇ ਹੋਣੀ ਹੈ। ਅਟਾਰਸੀ ਵਾਲਿਆਂ ਨੂੰ ਕਲਯੁਗ ਸੰਦੇਸ਼ ਦਿੰਦਾ ਹੈ। ਕਲਯੁਗ ਕਹੇ ਜਨ ਭਗਤੋ, ਅੱਜ ਮੈਨੂੰ ਦੇ ਦਿਓ ਆਪਣੇ ਗੁੱਸੇ ਵਾਲੀ ਪੂੰਜੀ। ਪੂੰਜੀਦਾਰੋ ਮੇਰਾ ਭਾਰ ਦਿਓ ਬਣਾਈਆ। ਮੈਂ ਚਾਹੁੰਦਾ, ਕੀ ਕਹਿੰਦਾ ਕਲਯੁਗ? ਮੈਂ ਚਾਹੁੰਦਾ ਸਤਿਗੁਰ ਦਾ ਦਰਸ਼ ਕਰੋ, ਤੁਹਾਡੇ ਅੰਦਰੋਂ ਦੁਰਮਤ ਮੈਲ ਜਾਵੇ ਪੂੰਜੀ। ਵਿਕਾਰ ਰਹਿਣ ਕੋਈ ਨਾ ਪਾਈਆ, ਨਾ ਕੋਈ ਮਸੂਲ ਮੰਗਾਂ ਤੇ ਨਾ ਕੋਈ ਮੰਗਾਂ ਚੁੰਗੀ। ਬਿਨਾਂ ਚੁੰਗੀ ਖਾਨਿਆਂ ਤੋਂ ਤੁਹਾਡਾ ਭਾਰ ਦਿਆਂ ਲੰਘਾਈਆ। ਵੇਖਿਓ ਪਰੇਸ਼ਾਨੀ ਵਿੱਚ ਕੋਈ ਨਾ ਪਾਇਓ ਊਂਧੀ। ਅਟਾਰਸੀ ਦੀ ਗੱਲ ਚੱਲ ਰਹੀ ਸੀ, ਜਿਆਦੇ ਊਂਧੀ ਵੀ ਅਟਾਰਸੀ ਵਿੱਚ ਹੀ ਪਾਉਂਦੇ ਹਨ। ਪਰਮਾਤਮਾ ਨੂੰ ਪਤਾ ਸੀ ਤਾਂ ਇਸ਼ਾਰਾ ਕੀਤਾ, ਵੇਖਿਓ ਪਰੇਸ਼ਾਨੀ ਵਿੱਚ ਕੋਈ ਨਾ ਪਾਇਓ ਊਂਧੀ, ਨੈਣ ਮੂੰਦ ਵੇਖਣ ਹਾਰਾ ਥਾਉ ਥਾਈਆਂ। ਇਸ਼ਾਰਿਆਂ ਤੇ ਹੱਥਾਂ ਨਾਲ ਕਿਸੇ ਨੂੰ ਵੱਢਿਓ ਨਾ ਚੂੰਢੀ। ਇਹ ਗੱਲ ਮੰਨਣ ਦੀ ਲੋੜ ਨਾ ਕੋਈ ਰਖਾਈਆ। ਕਲਯੁਗ ਕਹੇ ਗੁਰਮੁਖੋ, ਇਹ ਬੰਦਾ ਨਹੀਂ, ਇਹ ਅੰਧਾ ਨਹੀਂ, ਇਹ ਨਾ ਸਮਝਿਓ ਕਿ ਲੱਕੜੀ ਦੀ ਫੜੀ ਫਿਰਦਾ ਖੁੰਡੀ। ਖੁੱਡਾਂ ਦੋ ਜਹਾਨ ਵੇਖ ਵਿਖਾਈਆ। ਇਹਦੀ ਸੂਰਤ ਨੌ ਸੌ ਚੁਰਾਨਵੇਂ ਚੌਂਕੜੀ ਜੁਗ ਕਦੀ ਨਹੀਂ ਲੱਭਦੀ ਢੂੰਡੀ। ਕਲਯੁਗ ਕਹੇ ਗੁਰਮੁਖੋ, ਇਹ ਬੰਦਾ ਨਹੀਂ, ਇਹ ਅੰਧਾ ਨਹੀਂ, ਇਹ ਨਾ ਸਮਝਿਓ ਕਿ ਲੱਕੜੀ ਦੀ ਫੜੀ ਫਿਰਦਾ ਖੁੰਡੀ। ਖੁੱਡਾਂ ਦੋ ਜਹਾਨ ਵੇਖ ਵਿਖਾਈਆ। ਇਹਦੀ ਸੂਰਤ ਨੌ ਸੌ ਚੁਰਾਨਵੇਂ ਚੌਂਕੜੀ ਜੁਗ ਕਦੀ ਨੀ ਲੱਭਦੀ ਢੂੰਡੀ। ਢੂੰਡ ਢੂੰਡ ਕੇ ਅਵਤਾਰ ਪੈਗੰਬਰ ਗੁਰੂ ਗਏ ਸੇਵ ਕਮਾਈਆ।
ਕਲਯੁਗ ਕਹੇ, ਤੁਸਾਂ ਬੜੀਆਂ ਖੁਸ਼ੀਆਂ ਨਾਲ ਕਿਸੇ ਮਠਿਆਈ ਖਾਧੀ ਤੇ ਕਿਸੇ ਖਾਧੀ ਬੂੰਦੀ, ਤੇ ਮੈਂ ਭੁੱਖਾ ਰਹਿ ਕੇ ਆਪਣਾ ਝੱਟ ਲੰਘਾਈਆ, ਪਰ ਮੇਰੀ ਅੰਤਰ ਪ੍ਰਭੂ ਦੀ ਯਾਦ ਵਿੱਚ ਇੱਕੋ ਵਾਰ ਹੁੰਗੀ, ਹਾਏ ਹਾਏ ਕਰ ਸੁਣਾਈਆ। ਝੱਟ ਮੈਨੂੰ ਮਿਲੀ ਅੰਮ੍ਰਿਤ ਸਵਾਤ ਬੂੰਦੀ, ਰਸ ਦਿੱਤਾ ਚੁਖਾਈਆ, ਮੇਰੀ ਜ਼ੁਬਾਨ ਹੋ ਗਈ ਗੂੰਗੀ, ਮੁਖ ਕਹੇ ਨਾ ਕੁਛ ਸੁਣਾਈਆ। ਫੇਰ ਵੇਖਿਆ, ਓ ਪ੍ਰਭੂ, ਤੇਰੀ ਕਿੱਡੀ ਵੱਡੀ ਲੱਖ ਚੁਰਾਸੀ ਜੂਨੀ, ਜੂਨੀਆਂ ਵਿੱਚ ਪਵਾਉਣ ਵਾਲਿਆ, ਕੀ ਤੇਰੀ ਬੇਪਰਵਾਹੀਆ। ਨਾਲੇ ਮੈਂ ਕਿਹਾ, ਕੀ ਕਹਿੰਦਾ ਕਲਯੁਗ? ਨਾਲੇ ਮੈਂ ਕਿਹਾ ਤੇਰਾ ਦੁਲਾਰਾ ਤੇ ਨਾਲੇ ਗੁਰੂ ਅਵਤਾਰ ਪੈਗੰਬਰਾਂ ਦਾ ਖੂਨੀ, ਜਿਸ ਨੇ ਦੀਨ ਮਜਬ ਸਾਰੇ ਦਿੱਤੇ ਲੜਾਈਆ। ਨਾਲੇ ਨਿਉ ਕੇ ਕਿਹਾ, ਪ੍ਰਭੂ ਤੂੰ ਬੜਾ ਕਾਨੂੰਨੀ, ਕਾਨੂੰਨ ਦੇ ਕਵੈਤ ਕਾਇਦੇ ਸਮਝ ਕੋਏ ਨਾ ਪਾਈਆ। ਕਲਯੁਗ ਕਹੇ, ਫੇਰ ਮੈਂ ਅੱਖ ਮਲੀ, ਨੀਰ ਵਗਿਆ, ਮੈਂ ਹੱਸਿਆ, ਓ ਮਾਲਕਾ, ਦੁਨੀਆ ਤੇਰਾ ਖੇਲ ਵੇਖੇ ਬੈਰੂਨੀ, ਬਾਹਰ ਧਿਆਨ ਲਗਾਈਆ। ਜਾਂ ਤੂੰ ਮੇਰੇ ਆ ਮਾਰਿਆ ਤੇ ਮੈਨੂੰ ਨੂਰ ਨਜ਼ਰ ਆਇਆ ਅੰਦਰੂਨੀ, ਮੇਰਾ ਪਰਦਾ ਦਿੱਤਾ ਉਠਾਈਆ। ਫੇਰ ਵੇਖੀ ਧਾਰ ਹਲੂਣੀ, ਫੇਰ ਮੇਰੀ ਧਾਰ ਹਲੂਣੀ, ਹਲੂਣ ਕੇ ਦਿੱਤਾ ਜਗਾਈਆ। ਪਿਆਰ ਦਿੱਤਾ, ਕਲਯੁਗ ਜਾ ਕੂੜ ਕਰਿਆਰ ਦਾ ਝੂਟਾ ਝੂਲੀ, ਝੂਲਿਆਂ ਵਿੱਚ ਲਖਾਈਆ। ਆਓ ਵੇਖ ਹਜ਼ਰਤ ਦੀ ਉਮਤ ਫਲੀ ਫੁੱਲੀ, ਚੌਦਾਂ ਤਬਕਾਂ ਅੱਖ ਉਠਾਈਆ। ਨਾਲੇ ਚਪੇੜ ਮਾਰੀ ਹੌਲੀ ਜਈ ਕੂਲੀ, ਕੁੱਲ ਮਾਲਕ ਦਿੱਤਾ ਦਰੜਾਈਆ। ਕੀ ਕਹਿੰਦਾ ਕਲਯੁਗ ਕਿ ਮੈਨੂੰ ਕੀ ਪ੍ਰਮਾਤਮਾ ਨੇ ਇਸ਼ਾਰਾ ਕੀਤਾ, ਮੈਂ ਸ੍ਰਿਸ਼ਟੀ ਨੂੰ ਐ ਪੁੱਟਣਾ ਜਿਸ ਤਰ੍ਹਾਂ ਜੱਟ ਆਪਣੇ ਖੇਤ ਚੋਂ ਪੁੱਟੇ ਮੂਲੀ, ਇਸੇ ਤਰ੍ਹਾਂ ਜੱਟ ਦਾ ਰੂਪ ਲਿਆ ਬਦਲਾਈਆ।
ਪਰਮਾਤਮਾ ਨੇ ਕਿਹਾ, ਮੈਂ ਆਪਣਾ ਰੂਪ ਤਾਂ ਜੱਟਾਂ ਵਿੱਚ ਇਹ ਖੇਡ ਕੀਤੀ ਹੈ ਕਿ ਮੈਂ ਦੱਸ ਦੇਵਾਂ ਕਿ ਸੰਸਾਰ ਕੋਈ ਅੱਖਾਂ ਮੀਟ ਕੇ ਨਾ ਬੈਠਾ ਰਵੇ, ਕਿ ਕਿਸੇ ਨੂੰ ਪਤਾ ਨਾ ਚੱਲੇ ਕਿ ਸ਼ਾਇਦ ਇਹ ਕੋਈ ਆਮ ਗੱਲ ਹੈ। ਅਕਾਲ ਪੁਰਖ ਦੀ ਇਹ ਖੇਡ ਹੋਈ ਹੈ, ਬਾਰ-ਬਾਰ ਕਿਸੇ ਨੂੰ ਸਮਾਂ ਨਹੀਂ ਮਿਲਣਾ ਇਹ ਦਰਸ਼ਨ ਕਰਨ ਦਾ। ਇਹ ਜਿਹੜਾ ਸਮਾਂ, ਇਹ ਨੌਂ ਸੌ ਚੁਰਾਨਵੇਂ ਚੌਂਕੜੀ ਯੁੱਗ ਤੋਂ ਬਾਅਦ ਫਿਰ ਮਾਤ ਲੋਕ ਤੇ ਆਉਣਾ ਹੈ। ਜੁਗੋ ਜੁਗ ਕਿਸੇ ਨੂੰ ਨਹੀਂ ਮਿਲਣਾ। ਪ੍ਰਮਾਤਮਾ ਨੇ ਕਿਹਾ, ਉਹ ਮੈਂ ਖੇਡਾਂ ਖੇਡਦਾ ਹਾਂ ਕਿ ਗੁਰੂ ਅਵਤਾਰ ਮਾਤ ਲੋਕ ਤੇ ਭੇਜਦਾ ਹਾਂ। ਮੈਂ ਆਪਣੀ ਖੇਡ ਇਹੋ ਜੀ ਨੌਂ ਸੌ ਚੁਰਾਨਵੇਂ ਚੌਂਕੜੀ ਯੁੱਗ ਤੋਂ ਬਾਅਦ ਕਰਦਾ ਹਾਂ। ਇੱਥੇ ਹੀ ਮੈਂ ਹਜੂਰ ਸ਼ਹਿਨਸ਼ਾਹ ਦੇ ਚਰਨਾਂ ਤੋਂ, ਸਰਬ ਹਰ ਸੰਗਤ ਤੋਂ, ਸਤਿਕਾਰਯੋਗ ਸਾਡੇ ਵੀਰ ਜੀ, ਭੈਣ ਜੀ ਤੋਂ ਮਾਫੀ ਮੰਗਦਾ ਕਿ ਕੋਈ ਬਚਨ ਅੱਗੇ ਪਿੱਛੇ ਬੋਲਿਆ ਗਿਆ ਹੋਵੇ। ਹਜੂਰ ਸ਼ਹਿਨਸ਼ਾਹ ਜੀ ਮਾਫ ਕਰਨ, ਸਰਬ ਹਰ ਸੰਗਤ ਵੀ ਮਾਫ ਕਰੇ। ਸਭ ਨੇ ਸ਼ਬਦੀ ਜਕਾਰੇ ਦਾ ਸਾਥ ਦੇਣਾ ਹੈ, ਜੋ ਪ੍ਰਮਾਤਮਾ ਨੇ ਕਿਰਪਾ ਕਰਕੇ ਸੰਸਾਰ ਦੀ ਝੋਲੀ 'ਚ ਇਹ ਜਕਾਰਾ ਪਾਇਆ ਹੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।